ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੰਗਲ ਭਵਨ ਅਮੰਗਲ ਹਾਰੀ, ਦਰਬੂ ਸੁਦਰਸਤ ਅਜਰ ਬਿਹਾਰੀ। ਭਗਵਾਨ ਸ਼੍ਰੀ ਰਾਮ ਜੀ ਦੀ ਜ਼ਿੰਦਗੀ ਦੇ ਆਧਾਰਿਤ ਰਾਮਲੀਲਾ ਦੋ ਅਕਤੂਬਰ ਤੋਂ ਲੈ ਕੇ ਬਾਰਾਂ ਅਕਤੂਬਰ ਤੱਕ ਦੁਸਹਿਰਾ ਗਰਾਊਂਡ ਦੇ ਵਿੱਚ ਆ ਕੇ ਅਸੀਂ ਉਹਨਾਂ ਦੀ ਲੀਲਾ ਨੂੰ ਦੇਖੀਏ। ਮੈਂ ਦੇਸਾਂ ਵਿਦੇਸਾਂ, ਆਪਣੇ ਦੇਸ਼ ਦੇ ਵਿੱਚ ਬੈਠੇ ਆਪਣੇ ਭੈਣਾਂ ਭਰਾਵਾਂ, ਸਾਰੇ ਹੀ ਦੋਸਤਾਂ ਮਿੱਤਰਾਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਇਸ ਦਿਨ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ ਅਤੇ ਉਹਦੇ ਨਾਲ ਨਾਲ ਦੀਵਾਲੀ ਦੀਆਂ ਵੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਇਸ ਦੇ ਨਾਲ ਨਾਲ ਮੈਂ ਮੁਬਾਰਕਬਾਦ ਦੇਣਾ ਚਾਹੁੰਦਾ ਵਾਂ Jagat Punjabi Tv ਚੈਨਲ ਵਾਲਿਆਂ ਨੂੰ, ਜਿਹੜੇ ਕਿ ਬਹੁਤ ਹੀ ਵਧੀਆ ਉਪਰਾਲਾ ਕਰ ਰਹੇ ਨੇ ਕਿ ਜਿਹੜਾ ਕਿ ਦੁਸਹਿਰਾ ਗਰਾਊਂਡ ਦੇ ਵਿੱਚ ਰਾਮਲੀਲਾ ਦਾ ਮੰਚਨ ਹੋ ਰਿਹਾ ਵਾ, ਉਹਦਾ ਲਾਈਵ ਟੈਲੀਕਾਸਟ ਚੈਨਲ ਦੇ ਉੱਤੇ ਕਰ ਰਹੇ ਆ। ਜੋ ਵੀ ਬਜ਼ੁਰਗ ਭੈਣ ਭਰਾ ਦੁਸਹਿਰਾ ਗਰਾਊਂਡ ਦੇ ਵਿੱਚ ਆ ਕੇ ਇਸ ਭਗਵਾਨ ਦੀ ਲੀਲਾ ਨੂੰ ਨਹੀਂ ਦੇਖ ਸਕਦੇ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰਨ, ਉਹ ਚੈਨਲ ਨੂੰ ਕਲਿੱਕ ਕਰਕੇ ਇਸ ਲੀਲਾ ਨੂੰ ਘਰ ਬੈਠੇ ਵੀ ਦੇਖ ਸਕਦੇ ਆ। ਮੈਂ ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਪ੍ਰਭੂ ਦੇ ਇਹਨਾਂ ਦਿਨਾਂ ਦੀਆਂ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ ਵਾਂ ਅਤੇ Jagat Punjabi Tv ਨੂੰ ਮੁਬਾਰਕਬਾਦ ਦਿੰਦਾ ਕਿ ਉਹ ਇਸੇ ਤਰ੍ਹਾਂ ਹੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।